Red Chilli Fashion Store, Red Chilli Fashion Store, Prince Wadhwa ji. Readymade ਕੱਪੜਿਆਂ ਦਾ, ਸਸਤੇ ਕੱਪੜੇ ਜੋ ਇਹਨਾਂ ਨੇ ਰੱਖੇ ਨੇ ਕਿ ਦਾਅਵਾ ਕਰ ਰਹੇ ਨੇ ਕਿ ਸਾਡੇ ਕੱਪੜੇ ਨੇ ਜਿਹੜੇ ਬਾਜ਼ਾਰ ਨਾਲੋਂ ਸਸਤੇ ਨੇ। ਬੱਸ ਸਟੈਂਡ ਦੇ ਸਾਹਮਣੇ ਜੋ ਕੇਲਿਆਂ ਵਾਲਾ ਗੋਦਾਮ ਵਾਲੀ ਗਲੀ ਹੈ, ਉਸ ਦੇ ਨਾਲ ਹੀ ਅੰਦਰ ਆ ਕੇ ਆਹ ਦੇਖੋ, ਇਹ ਗਲੀ ਦੇ ਵਿੱਚ ਇਹਨਾਂ ਨੇ ਆਪਦਾ ਇਹ ਸ਼ੋਰੂਮ ਖੋਲ੍ਹਿਆ ਹੋਇਆ, ਰੈੱਡ ਚਿੱਲੀ ਫੈਸ਼ਨ। ਲੋਅਰ ਅੱਡ ਅੱਡ ਦੁਕਾਨਾਂ ਅੰਦਰ ਇਹਨਾਂ ਨੇ ਬਣਾਈਆਂ ਨੇ। ਦੇਖ ਸਕਦੇ ਹੋ, ਲੋਅਰ ਦੀ ਵੈਰਾਈਟੀ ਹੈ। ਵੀਰ ਜੀ, ਕੀ ਕੀ ਰੱਖਿਆ ਹੋਇਆ ਹੈ?
ਆਪਣੀ ਦੁਕਾਨ ਦੇ ਉੱਪਰ ਜੀ lower, T-shirt, pant, shirt, ਹਰ ਇੱਕ ਆਈਟਮ ਹੈ ਜੀ। ਹੋਲਸੇਲ ਰੇਟ ਔਰ ਰਿਟੇਲ ਦੇ ਵਿੱਚ ਦੇ ਰਹੇ ਹਾਂ ਜੀ ਬਿਲਕੁਲ ਆਪਾਂ ਜੀ।
T-shirt, lower,
pant, shirt, ਹਰ ਇੱਕ ਆਈਟਮ।
ਸਾਰੀ ਆਈਟਮ।
ਗਾਰਮੈਂਟਸ ਦੇ ਵਿੱਚ।
ਠੀਕ ਹੈ, ਕੱਪੜਾ ਵਧੀਆ ਹੈ?
ਕੱਪੜਾ ਬਹੁਤ ਵਧੀਆ ਹੈ ਜੀ।
ਪੈਂਟ ਸਾਰੇ ਸਾਈਜ਼ਾਂ 'ਚ ਰੱਖੀ ਹੋਈ ਹੈ?
ਹਾਂਜੀ, ਹਾਂਜੀ, ਪੈਂਟ। ਹਾਂਜੀ, ਹਾਂਜੀ।
ਅੱਛਾ ਜੀ।
ਬਾਕਸ ਦਿਖਾ ਦਿਓ ਜੀ।
ਆਹ ਲਓ। ਇਹ ਕਿਆ ਜੀ, ਟੀ-ਸ਼ਰਟਾਂ?
ਇਹ ਕੋਟ ਸੈਟ ਹੈ ਜੀ, ਕੰਪਲੀਟ ਜੀ, ਨਿੱਕਰ ਦੇ ਵਿੱਚ।
ਅੱਛਾ ਜੀ। ਸੈਰ ਵਾਸਤੇ।
ਹਾਂਜੀ, ਹਾਂਜੀ।
ਸਸਤੇ ਕੱਪੜੇ ਦੇ ਵਿੱਚ ਜੋ ਇਹਨਾਂ ਨੇ ਵੈਰਾਈਟੀ ਰੱਖੀ ਹੈ ਹੋਲਸੇਲ ਰੇਟ ਦੇ ਵਿੱਚ, ਤੇ ਦੇਖ ਸਕਦੇ ਹੋ ਕੁਆਲਿਟੀ ਬੈਟਰ ਲੱਗ ਰਹੀ ਹੈ। ਕਿੰਨੇ ਕੁ ਦਾ ਪੀਸ ਹੈ ਜੀ ਇਹ?
ਇਹ 625 ਰੁਪਏ ਦਾ ਜੀ।
625 ਰੁਪਏ।
ਸਾਡਾ ਹਰ ਰੇਟ ਜੀ, ਰੈੱਡ ਚਿੱਲੀ ਦਾ ਸਾਡਾ ਪੇਜ ਹੈ ਜੀ ਇੰਸਟਾ ਦੇ ਉੱਪਰ ਜੀ। ਹਰ ਆਈਟਮ ਦਾ ਅਸੀਂ ਰੇਟ ਉਹਦੇ ਉੱਪਰ ਮੈਂਸ਼ਨ ਕੀਤਾ ਹੋਇਆ ਜੀ। ਸਾਡਾ ਮੋਬਾਈਲ ਨੰਬਰ ਵੀ ਉਹਦੇ ਉੱਪਰ ਮੈਂਸ਼ਨ ਹੈ ਜੀ।
ਕਿਹੜਾ ਤੁਹਾਡਾ ਪੇਜ ਦਾ ਕੀ ਨਾਮ ਹੈ, ਦੱਸੋ?
ਰੈੱਡ ਚਿੱਲੀ Samana ਸਾਡਾ ਪੇਜ ਦਾ ਨਾਮ ਹੈ ਜੀ।
ਅੱਛਾ ਜੀ। ਅੱਛਾ, ਮੋਬਾਈਲ ਨੰਬਰ?
9780848201 ਜੀ।
ਠੀਕ ਹੈ ਜੀ।
ਸਾਡਾ ਥੋੜ੍ਹਾ ਜਿਹਾ ਪਤਾ ਲੱਭਣ 'ਚ ਦਿੱਕਤ ਆਉਂਦੀ ਹੈ ਜੀ ਵੈਸੇ ਤਾਂ।
ਇਹ ਜਿਹੜਾ ਬੱਸ ਸਟੈਂਡ ਹੈ, ਬੱਸ ਸਟੈਂਡ ਤੋਂ ਜਿੱਥੋਂ ਬੱਸਾਂ ਬਾਹਰ ਨਿਕਲਦੀਆਂ ਨੇ, ਉਹਦੇ ਬਿਲਕੁਲ ਸਾਹਮਣੇ ਜਿੱਥੇ ਕੇਲਿਆਂ ਦੇ ਗੋਦਾਮ ਬਣਿਆ ਹੋਇਆ ਹੈਗਾ, ਉਸ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਜਦੋਂ ਆਪਾਂ ਬੱਸ ਸਟੈਂਡ ਕੰਨੀਓ ਅੰਦਰ ਜਾਵਾਂਗੇ ਤਾਂ ਰਾਈਟ ਹੈਂਡ ਦੇ ਉੱਤੇ ਇਹਨਾਂ ਦਾ ਇਹ ਸ਼ੋਅਰੂਮ ਹੈ ਜਿਹੜਾ ਇਹ ਬਣਿਆ ਹੋਇਆ ਹੈ। ਚਾਰ ਪੰਜ ਦੁਕਾਨਾਂ ਦੇ ਵਿੱਚ ਇਹਨਾਂ ਨੇ ਸ਼ੋਅਰੂਮ ਆਪਣਾ ਇਹ ਬਣਾਇਆ ਹੈ, ਜਿੱਥੇ ਕਿ ਅਲੱਗ-ਅਲੱਗ ਵੈਰਾਈਟੀ ਰੱਖੀ ਹੋਈ ਹੈ।
ਗੁਰੀ, ਆ ਦੇਖੋ ਜੀ, ਇਹ ਟੀ-ਸ਼ਰਟ ਬਾਕਸ ਦਿਖਾਓ ਜੀ। ਇਹ ਟੀ-ਸ਼ਰਟ ਹੈ ਜੀ, ਇਹ ਅਸੀਂ 500 ਰੁਪਏ ਦੇ ਤਿੰਨ ਪੀਸ ਦੇ ਰਹੇ ਹਾਂ ਜੀ।
500 ਰੁਪਏ ਦੇ ਤਿੰਨ?
ਹਾਂਜੀ, 500 ਰੁਪਏ ਦੇ ਤਿੰਨ ਪੀਸ ਦੇ ਰਹੇ ਹਾਂ ਜੀ, ਆਹ ਦੇਖੋ ਜੀ।
ਅੱਛਾ ਜੀ।
ਘੱਟੋ ਘੱਟ 10 ਤੋਂ 12 ਡਿਜ਼ਾਈਨ ਹੈ ਜੀ ਇਹਦੇ ਵਿੱਚ ਜੀ। ਹੋਰ ਲੈ ਲਓ ਜੀ। ਸਾਈਜ਼ ਇਹਦੇ ਵਿੱਚ ਰਹੇਗਾ ਜੀ M, L ਔਰ XL size, XXL, 3, 4, 5 ਸਾਰੇ ਸਾਈਜ਼ ਮਿਲ ਜਾਣਗੇ ਸਾਡੇ ਕੋਲ।
ਸਾਰੇ ਸਾਈਜ਼ ਅਵੇਲੇਬਲ ਨੇ?
ਹਾਂਜੀ, 5XL ਤੱਕ ਸਾਡੇ ਤੋਂ ਸਟਾਕ ਹੁੰਦਾ ਜੀ। ਹੋਰ ਦਿਖਾ ਦਿਓ, ਸਟਾਕ ਵੱਲੋਂ ਕੋਈ ਕਮੀ ਨਹੀਂ ਹੈ ਜੀ, ਫੁੱਲ ਬਟਾ ਫੁੱਲ ਸਟਾਕ ਹੈ ਜੀ ਸਾਡੀ ਸ਼ੋਪ ਤੇ ਜੀ। ਆਹ ਦੇਖੋ ਜੀ। ਦੇਖੋ ਜੀ।
ਠੀਕ ਹੈ ਜੀ।
500 ਰੁਪਏ ਦੇ ਤਿੰਨ ਪੀਸ ਹੈ ਜੀ ਸਰ।
ਦਿਖਾਓ, ਇੱਕ ਖੋਲ ਕੇ ਦਿਖਾਓ ਕੱਪੜਾ ਕਿਹੋ ਜਿਹਾ।
ਹਾਂਜੀ।
500 ਰੁਪਏ ਦੇ ਤਿੰਨ ਇਹਨਾਂ ਨੇ ਪੀਸ ਰੱਖੇ ਨੇ।
ਇੱਕ ਜੀਨ ਦੀ ਪੈਂਟ ਵੀ ਦਿਖਾ ਦਿਓ।
ਕਲਰ ਵਧੀਆ ਨੇ। ਜੀਨ ਪੈਂਟ ਜੀ?
ਹਾਂਜੀ, ਇਹ ਜੀਨ ਦੀ ਪੈਂਟ ਹੈ ਜੀ, ਫਲੈਪ ਪਾਕਟ ਹੈ ਜੀ। ਇਹ ਸਿਰਫ 400 ਰੁਪਏ ਦਾ ਪੀਸ ਦੇ ਰਹੇ ਹਾਂ ਜੀ ਅਸੀਂ ਸ਼ੋਪ ਤੇ।
400 ਰੁਪਏ ਪੀਸ।
ਹਾਂਜੀ, 28 ਤੋਂ 34 ਕਮਰ ਤੱਕ ਸਾਈਜ਼ ਹੈ ਜੀ ਇਹਦੇ ਵਿੱਚ।
28 ਤੋਂ 34 ਸਾਈਜ਼ ਤੱਕ।
ਹਾਂਜੀ।
ਜੈਂਟਸ ਹੈ?
ਹਾਂਜੀ, ਜੈਂਟਸ ਪੈਂਟ ਹੈ ਜੀ।
ਲੇਡੀਜ਼ ਵੀ ਹੈ?
ਨਹੀਂ, ਲੇਡੀਜ਼ ਨਹੀਂ ਜੀ, ਇਕੱਲਾ ਜੈਂਟਸ ਕੰਮ ਕਰੇਗਾ।
ਇਕੱਲਾ ਜੈਂਟਸ।
ਸਟ੍ਰੇਟ ਪੈਂਟ ਹੈ ਜੀ, ਚੌੜੀ ਪੱਟੀ ਵਾਲਾ ਆਰਟੀਕਲ ਹੈ ਜੀ।
ਠੀਕ ਹੈ ਜੀ।
ਇੱਕ ਫਾਰਮਲ ਪੈਂਟ ਦਿਖਾ ਦੇਣਾ ਜੀ, ਆਹ ਦੇਖੋ ਜੀ, ਪੀਸ ਦੇ ਰਹੇ ਹਾਂ ਜੀ 28 ਤੋਂ 34 ਕਮਰ ਤੱਕ ਜੀ।
28 ਤੋਂ 34 ਤੱਕ 250 ਰੁਪਏ।
ਹਾਂਜੀ, ਬੂਟ ਕੱਟ ਪੈਂਟ ਹੈ ਜੀ, ਪ੍ਰੋਪਰ ਵੈਲ ਫਿਟਿੰਗ ਦੀ ਪੈਂਟ ਹੈ ਜੀ।
ਠੀਕ ਹੈ ਜੀ। ਵੱਡੇ ਸਾਈਜ਼ ਵੀ ਨੇ ਇਸ ਤੋਂ?
ਇਸ ਤੋਂ ਹਾਂਜੀ, 36, 38, 40, 42 ਕਮਰ ਤੱਕ।
ਉਹਦਾ ਰੇਟ?
30-30 ਰੁਪਏ ਦਾ ਐਕਸਟਰਾ ਵਾਧਾ ਹੋਏਗਾ ਜੀ ਸਾਡੇ, ਜੋ ਹੋਲਸੇਲ ਦੇ ਵਿੱਚ ਆਉਂਦਾ ਜੀ ਉਹੀ ਵਾਧਾ ਹੋਏਗਾ ਜੀ ਸਾਡੇ।
ਅੱਛਾ, ਉਹਦੇ ਥੋੜ੍ਹਾ ਜਿਹਾ ਵਾਧਾ ਹੈ। ਠੀਕ ਹੈ ਜੀ।
ਹਾਂਜੀ, ਸ਼ਰਟ ਦਾ ਪੀਸ ਦਿਖਾ ਦਿੰਦੇ ਹਾਂ। ਚੈੱਕ ਕਰੋ, ਸਿਰਫ 200 ਰੁਪਏ।
ਸ਼ਰਟ 200 ਰੁਪਏ। ਕਿਹੜਾ ਕੱਪੜਾ ਜੀ ਇਹ?
ਇਹ ਕਾਟਨ ਕੱਪੜਾ ਹੈ ਜੀ ਔਰ ਗਰੰਟੀ ਫੁੱਲ ਬਟਾ ਫੁੱਲ ਹੈ ਜੀ ਕੱਪੜੇ ਦੀ ਜੀ।
200 ਰੁਪਏ ਦੀ ਸ਼ਰਟ ਰੱਖੀ ਹੈ ਇਹਨਾਂ ਨੇ, ਸਿਰਫ 200 ਰੁਪਏ ਦੀ।
ਹਾਂਜੀ, ਸਿਰਫ 200 ਰੁਪਏ ਦਾ ਪੀਸ ਹੈ ਜੀ। ਡਿਜ਼ਾਈਨ ਇੱਕ ਤੋਂ ਇੱਕ ਡਿਜ਼ਾਈਨ ਹੈ।
ਦੇਖੋ, ਆਮ ਤੌਰ ਤੇ ਜੇ ਦੇਖਿਆ ਜਾਵੇ ਤਾਂ 200 ਰੁਪਏ ਰੇਟ ਕੁਝ ਵੀ ਨਹੀਂ ਹੈ। ਵਧੀਆ ਦਿਖ ਰਹੀ ਹੈ, ਜੋ ਕੱਪੜਾ ਦਿਖ ਰਿਹਾ ਹੈ।
ਸਾਈਜ਼ ਐਮ ਤੋਂ ਡਬਲ ਐਕਸਲ ਹੈ ਜੀ।
ਕਲਰ ਵੀ ਠੀਕ ਲੱਗ ਰਹੇ ਨੇ।
ਬਹੁਤ ਵਧੀਆ ਮਾਲ ਹੈ ਜੀ। ਐਮ ਡਬਲ ਐਕਸਲ ਤੱਕ ਹੈ ਜੀ।
ਐਮ ਤੋਂ ਲੈ ਕੇ ਡਬਲ ਐਕਸਲ।
ਚੈੱਕ ਬਹੁਤ ਸੋਹਣੇ ਸੋਹਣੇ ਚੈੱਕ ਨੇ।
ਦੇਖੋ ਜੀ, ਬਹੁਤ ਵਧੀਆ ਚੈੱਕ ਨੇ। ਐਮ ਤੋਂ ਐਲ ਵਾਈਟ ਸ਼ਰਟ 325 ਰੁਪਏ।
ਜਿਵੇਂ ਅੱਜ ਕੱਲ੍ਹ ਚੱਲ ਰਹੀ ਹੈ ਜੀ ਬਾਬਰੀ ਦੀ ਮੈਚਿੰਗ ਜੀ, ਮੈਚਿੰਗ ਕਫ ਲੱਗਿਆ ਹੋਇਆ ਜੀ। ਸਿਰਫ 325 ਰੁਪਏ ਦਾ ਪੀਸ ਹੈ। ਕੱਪੜਾ ਵੀ ਬਹੁਤ ਅੱਛਾ ਹੈ ਜੀ। ਬਲੈਕ ਕਲਰ ਆ ਦੇਖੋ ਜੀ, ਇਹ ਕੋਟਨ ਦੀ ਪੈਂਟ ਦੇਖ ਲਓ ਜੀ ਇੱਕ ਵਾਰ, ਦਿਖਾ ਦਿਓ ਜੀ।
325 ਰੁਪਏ ਜੀ।
ਇਹ ਕੋਟਨ ਦੀ ਪੈਂਟ ਦਾ ਪੀਸ ਹੈ ਜੀ ਇਹ। ਕੁਆਲਿਟੀ
ਕੋਟਨ ਚ ਪੈਂਟ ਕਿੰਨੇ ਦੀ ਹੈ ਜੀ ਇਹ?
ਇਹ 30 ਤੋਂ 36 ਜਿਹੜਾ ਸਾਈਜ਼ ਹੈ ਜੀ, 450 ਹੈ ਜੀ।
450, 30 ਤੋਂ 36 ਤੱਕ।
38, 40, 42 ਸਿਰਫ 500 ਰੁਪਏ ਹੈ ਜੀ ਇਹਦਾ।
500 ਰੁਪਏ, 38, 40, 42।
ਕੁਆਲਿਟੀ ਐਨ ਕੱਪੜਾ ਬਹੁਤ ਵਧੀਆ, ਪਿਓਰ ਕਾਟਨ ਕੱਪੜਾ ਜੀ।
ਠੀਕ ਹੈ ਜੀ।
ਆਹ ਦੇਖੋ ਜੀ, ਔਰ ਜਿਹੜਾ ਰੇਟ ਹੈ ਜੀ 350 ਹੈ ਜੀ ਇਹਦਾ।
350।
ਇਹ ਬੈਕ ਪ੍ਰਿੰਟਿੰਗ ਹੈ ਜੀ ਸਾਰੀ।
470 ਰੁਪਏ।
370 ਹੈ, 375 ਹੈ ਜੀ ਇਹਦਾ।
370। ਅੱਛਾ, ਠੀਕ ਹੈ,
ਬਲੈਕ
ਠੀਕ ਹੈ, ਠੀਕ ਹੈ।
ਇਹ ਪੂਰਾ ਕੰਪਲੀਟ ਹੈ ਜੀ ਕੋਟ ਸੈਟ। ਗ੍ਰੀਨ ਕਲਰ।
ਕਿੰਨੇ ਦਾ ਪੀਸ ਹੈ ਜੀ ਇਹ?
ਇਹ 575 ਰੁਪਏ ਦਾ ਕੰਪਲੀਟ ਸੈੱਟ ਹੈ ਜੀ।
575 ਦਾ ਕੰਪਲੀਟ।
ਸਾਡਾ ਹਰ ਰੇਟ ਜੀ ਉਹ ਹੈ ਜੀ, ਇੰਸਟਾ ਦੇ ਪੇਜ ਦੇ ਉੱਪਰ ਸਾਡਾ ਹਰ ਰੇਟ ਮੈਂਸ਼ਨ ਹੈ ਜੀ। ਤੁਸੀਂ ਆਪਣਾ ਇੰਸਟਾ ਤੇ ਚੈੱਕ ਕਰ ਸਕਦੇ ਹੋ ਜੀ ਹਰ ਰੇਟ ਨੂੰ ਜੀ। ਸਾਡਾ ਫਿਕਸ ਰੇਟ ਦੀ ਦੁਕਾਨ ਹੈ ਜੀ ਬਿਲਕੁਲ ਸਾਡੀ ਜੀ।
ਫਿਕਸ ਰੇਟ ਨੇ ਜੀ। ਰੈੱਡ ਚਿੱਲੀ ਤੁਹਾਨੂੰ ਪਹਿਲਾਂ ਵੀ ਦਿਖਾਇਆ ਕਿ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਆ ਦੇਖ ਸਕਦੇ ਹੋ, ਜੋ ਬੱਸ ਸਟੈਂਡ ਦੇ ਬੱਸਾਂ ਬਾਹਰ ਨਿਕਲਦੀਆਂ ਨੇ ਉਹਦੇ ਸਾਹਮਣੇ ਜਿੱਥੇ ਕੇਲਿਆਂ ਦਾ ਗੋਦਾਮ ਬਣਿਆ ਹੋਇਆ, ਉਸ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਰਾਈਟ ਹੈਂਡ ਦੇ ਵਿੱਚ ਜਿਹੜੀ ਗਲੀ ਬੰਦ ਹੈ, ਉੱਥੇ ਦੁਕਾਨ ਖੁੱਲ੍ਹੀ ਹੋਈ ਹੈ।
ਇੱਕ ਵਾਰੀ
ਸਸਤੇ ਰੇਟਾਂ 'ਤੇ ਟੀ ਸ਼ਰਟਾਂ, ਸ਼ਰਟਾਂ, ਪੈਂਟਾਂ, ਹਰ ਇੱਕ ਵੈਰਾਈਟੀ ਹੈ ਜਿਹੜੀ ਇਹਨਾਂ ਵੱਲੋਂ ਰੱਖੀ ਗਈ ਹੈ ਫੈਸ਼ਨੇਬਲ ਬੱਚਿਆਂ ਦੇ ਲਈ।
ਟੀ-ਸ਼ਰਟਾਂ ਦਿਖਾਓ।
ਇਹ ਛੋਟੇ ਬੱਚਿਆਂ ਦੀ ਵੀ ਹੈ ਜੀ?
ਆਪਣੇ ਕੋਲ ਜੀ 5 ਸਾਲ ਦੇ ਬੱਚੇ ਤੋਂ ਸਟਾਰਟਿੰਗ ਹੈ ਜੀ।
5 ਸਾਲ ਦੇ ਬੱਚੇ ਤੋਂ,
ਹਾਂਜੀ, ਨਿੱਕਰ suit, lower, T shirt, pant shirt, ਹਰ ਇੱਕ ਤਰ੍ਹਾਂ ਦੀ ਆਈਟਮ ਹੈ ਜੀ ਬੱਚਿਆਂ ਵਾਸਤੇ ਜੀ।
5 ਸਾਲ ਦੇ ਬੱਚੇ ਤੋਂ ਲੈ ਕੇ ਫੁੱਲ ਸਾਈਜ਼ ਤੱਕ ਦੇ ਜਿਹੜੇ ਵੈਰਾਈਟੀ ਹੈ ਜਿਹੜੀ ਅਵੇਲੇਬਲ ਹੈ।
ਠੀਕ ਹੈ ਜੀ ਵੀਰ ਜੀ।
ਠੀਕ ਹੈ ਜੀ।
ਦੇਖੋ, ਤੁਹਾਨੂੰ ਇੱਕ ਵਾਰੀ ਫੇਰ ਜਿਹੜੀ ਇਹ ਦੁਕਾਨ ਹੈ, ਇਸ ਦੀ ਬਾਹਰ ਦੀ ਲੋਕੇਸ਼ਨ ਦਿਖਾ ਰਹੇ ਹਾਂ, ਕਿਸ ਤਰ੍ਹਾਂ ਕਿੱਥੇ ਇਹ ਦੁਕਾਨ ਅਵੇਲੇਬਲ ਹੈ। ਬਿਲਕੁਲ ਬਾਹਰ ਨਿਕਲਦੇ ਹੋਏ ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖੋ, ਇਹ ਬਿਲਕੁਲ ਇਹ ਸਾਹਮਣੇ ਬੱਸ ਸਟੈਂਡ ਹੈ, ਜਿੱਥੋਂ ਬੱਸਾਂ ਬਾਹਰ ਨਿਕਲਦੀਆਂ ਨੇ। ਉਹ ਤੋਂ ਸਿਰਫ ਤੁਸੀਂ ਅੰਦਰ ਆਉਣਾ। ਆ ਸਾਹਮਣੇ ਕੇਲਿਆਂ ਵਾਲਾ ਗੋਦਾਮ ਹੈ। ਉਰੇ ਵੀਰ ਜੀ ਝਾੜੂ ਵਾਲੀ ਦੁਕਾਨ ਵੀ ਹੈ?
ਹਾਂਜੀ, ਹਾਂਜੀ, ਹੈਗੀ ਹੈ ਜੀ।
ਹਾਂਜੀ, ਇੱਥੇ ਯੂਬੀ ਝਾੜੂ ਵਾਲਿਆਂ ਦੀ ਵੀ ਦੁਕਾਨ ਹੈਗੀ ਹੈ। ਆ ਸਾਹਮਣੇ ਕੇਕ ਬਣਦੇ ਨੇ, ਦੇਖੋ ਆ ਲਿਖਿਆ ਹੋਇਆ ਮੰਗਾ ਜੀ ਦੀ ਹੱਟੀ ਗੱਜਵਾਸ ਵਾਲਿਆਂ ਦੀ। ਆ ਬਿਲਕੁਲ ਸਾਹਮਣੇ ਬੋਰਡ ਲੱਗਿਆ ਹੋਇਆ ਰੈੱਡ ਚਿੱਲੀ। ਘੱਟ ਰੇਟਾਂ ਦੇ ਵਿੱਚ ਜੇ ਤੁਸੀਂ ਰੈਡੀਮੇਡ ਕੱਪੜੇ ਲੈਣਾ ਚਾਹੁੰਦੇ ਹੋ ਤਾਂ ਜ਼ਰੂਰ ਵਿਜ਼ਿਟ ਕਰੋ ਰੈੱਡ ਚਿੱਲੀ, ਨੇੜੇ ਬੱਸ ਸਟੈਂਡ ਦੇ ਆਪੋਜੀਟ ਬਿਲਕੁਲ, ਤਹਿਸੀਲ ਰੋਡ Samana। ਹਾਂਜੀ, ਲੋਅਰ ਨੇ
ਇਹ 250। ਹਾਂਜੀ, ਲੋਅਰ ਦੀ ਵੈਰਾਈਟੀ ਆ ਗਈ, ਬਹੁਤ ਵਧੀਆ ਫੈਬਰਿਕ ਹੈ ਜੀ।
250 ਰੁਪਏ
ਸਿਰਫ
ਕਿੰਨੇ ਦਾ ਹੈ?
ਦਾ ਪੀਸ ਹੈ।
250 ਰੁਪਏ ਦਾ ਰੇਟ ਹੈ ਜੀ। ਇੱਕ ਆਹ ਦੇਖੋ, ਜਿੱਪਰ ਚ ਲੋਅਰ ਦੇ ਰਹੇ ਹਾਂ ਜੀ, ਸਿਰਫ
250-250 ਰੁਪਏ,
225 ਰੁਪਏ,
225 ਰੁਪਏ ਦੀ ਜੀ।
225 ਰੁਪਈਏ, 250 ਰੁਪਈਏ।
ਹਾਂਜੀ, ਇੱਕ ਆਹ ਦੇਖੋ, ਆਹ ਟਾਊਨ ਦੇਖੋ, ਬਹੁਤ ਸੋਹਣਾ ਫੈਬਰਿਕ ਹੈ, ਕਢਾਈ
ਲਓ ਜੀ, ਆ
250 ਰੁਪਏ ਦਾ।
ਵਾਲੀ, ਸਿਰਫ 250 ਰੁਪਏ ਪੀਸ।
ਬਿੱਲੀ ਵੀ ਛਪੀ ਹੋਈ ਹੈ, 250 ਰੁਪਏ।
ਇੱਕ ਆਹ ਕੋਟਨ ਦਾ ਆ ਗਿਆ ਜੀ, ਬਹੁਤ ਵਧੀਆ ਫੈਬਰਿਕ ਹੈ, ਡਬਲ ਪਾਕਟ ਹੈ ਜੀ, ਸਿਰਫ 350 ਰੁਪਏ ਰੇਂਜ।
ਕਾਟਨ ਦੇ ਵਿੱਚ 350 ਰੁਪਏ ਕਾਟਨ 'ਚ,
ਇੱਕ ਆ ਜਿੱਪਰ, ਫੁੱਲ ਜਿੱਪਰ ਖੁੱਲਦੀ ਹੈ ਜੀ, 300 ਰੁਪਏ ਦੀ ਰੇਂਜ 'ਚ।
300 ਰੁਪਏ ਫੁੱਲ ਜਿੱਪ,
ਫਰੈਸ਼ ਫੈਬਰਿਕ ਆ ਗਿਆ ਜੀ, ਜਿਹੜੀ ਬਾਹਰ ਮੰਗਦੇ ਨੇ 8-8, 9-900 ਰੁਪਇਆ, ਸਿਰਫ 500 ਰੁਪਏ ਦੀ ਜੀ।
500 ਰੁਪਈਏ,
ਅੱਗੇ ਆ ਗਿਆ ਆਹ ਇੱਕ ਆ ਗਿਆ ਆਰਟੀਕਲ ਦੇਖੋ ਜੀ, ਵਾਸ਼ਿੰਗ ਦੇ ਵਿੱਚ ਸਿਰਫ 550 ਜੀ। ਵਾਸ਼ਿੰਗ ਦੇ ਵਿੱਚ ਵਧੀਆ ਆਰਟੀਕਲ ਹੈ ਜੀ।
550 ਰੁਪਏ ਵਾਸ਼ਿੰਗ ਦੇ ਵਿੱਚ ਲੋਅਰ ਹੈ।
ਹਾਂਜੀ, ਇਹ ਡਿਓਰ ਦਾ ਆਰਟੀਕਲ ਆ ਗਿਆ ਜੀ, ਫਰੈਸ਼ ਕੱਪੜੇ ਦੇ ਵਿੱਚ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇੱਕ ਆ ਗਿਆ ਜੀ ਵਾਸ਼ਿੰਗ ਦੇ ਵਿੱਚ ਪਾਕਟ ਵਾਲਾ ਆਰਟੀਕਲ ਜੀ।
ਠੀਕ ਹੈ ਜੀ,
ਇੱਕ ਆ ਦੇਖੋ ਪਿਊਮਾ ਦਾ ਜੀ, ਕੋਟਨ ਫੈਬਰਿਕ ਜੀ, ਡਬਲ ਪਾਕਟ ਹੈ।
ਠੀਕ ਹੈ ਜੀ।
ਇੱਕ ਆ ਦੇਖੋ ਜਿੱਪਰ ਦੇ ਵਿੱਚ ਜੀ, ਫਰੈਸ਼ ਕੱਪੜੇ 'ਚ। ਇੱਕ ਆ ਜਿਹੜੀ ਕਬੂਤਰ ਵਾਲੀ ਜੀ, 300 ਰੁਪਏ ਦੀ ਸਿਰਫ।
300 ਰੁਪਏ, 300 ਰੁਪਏ, 200, 225, 300, 350, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਲੋਅਰ ਨੇ ਉਹ ਰੱਖੇ ਹੋਏ ਨੇ।
ਬਾਕੀ ਪੂਰਾ
ਲੋਅਰ ਦੀ ਪੂਰੀ ਵੈਰਾਈਟੀ ਰੱਖੀ ਹੋਈ ਹੈ।
ਸਾਰਾ ਫੈਬਰਿਕ ਲਾਇਆ ਹੋਇਆ ਆਪਾਂ ਨੇ ਜੀ।
ਇੱਕ ਵਾਰੀ ਜ਼ਰੂਰ ਇੱਥੇ ਪਹੁੰਚ ਕੇ।
ਬਾਕੀ ਮਾਲ ਸਾਰਾ ਭਰਿਆ ਪਿਆ ਜੀ ਆਪਣਾ, ਫੁੱਲ ਸਟਾਕ ਹੈ, ਜਿਵੇਂ ਮਰਜ਼ੀ ਆਓ, ਵਿਜ਼ਿਟ ਕਰੋ, ਬਹੁਤ ਮਾਲ ਹੈ ਜੀ ਆਪਣੇ ਕੋਲ।
ਠੀਕ ਹੈ,
ਠੀਕ ਹੈ ਜੀ, ਧੰਨਵਾਦ, ਜੈ ਸ਼੍ਰੀ ਰਾਮ ਜੀ।
ਚਲੋ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸੋ ਹੁਣ ਜਲਦੀ ਤੋਂ ਜਲਦੀ ਕਰ ਲਓ ਜੀ ਵਿਜ਼ਿਟ ਸਾਰੇ ਜੀ। ਮੈਂ ਤੁਹਾਡਾ ਪ੍ਰਿੰਸ ਰੈੱਡ ਚਿੱਲੀ ਸਟੋਰ ਤੋਂ। ਜੈ ਸ਼੍ਰੀ ਰਾਮ ਜੀ।
ਦੇਤੀ ਦੇਤੀ।